ਮਾਏ ਬਾਬਿਓ, ਅੱਜ ਕਬੂਤਰ ਆਪਾਂ ਉਡਾਏ ਤਾਂ ਹੈ ਨਹੀਂ, ਕੱਲ੍ਹ ਆਪਾਂ ਵੀਡੀਓ ਪਈ ਨਹੀਂ ਹੈਗੀ ਕਿਉਂਕਿ ਮੀਂਹ ਜ਼ਿਆਦੇ ਤੀ। ਅੱਜ ਵੀ ਬਾਰਿਸ਼ ਪੈ ਰਹੀ ਆ ਥੋੜ੍ਹੀ ਥੋੜ੍ਹੀ। ਹੁਣ ਜਾਨਵਰ ਕੱਢੇ ਨੇਗੇ ਬਾਹਰ, ਸਾਰਾ ਖਲਾਰਾ ਪਾਇਆ ਪਿਆ। ਦੇਖੋ, ਡੰਗਰਾਂ ਦਾ ਬੁਰਾ ਹਾਲ ਹੋਇਆ ਪਿਆ। ਚਾਰ ਦਿਨ ਹੋ ਗਏ, ਮੀਂਹ ਆ ਜਾਂਦਾ, ਹਟ ਜਾਂਦਾ। ਹੁਣ ਫੇਰ ਕਣੀ ਲੱਗ ਗਈ ਡਿੱਗਣ, ਉਹ ਵੀ ਵਿਚਾਰੇ ਬਾਹਰ ਆਉਣ ਨੂੰ ਤਰਸੇ ਪਏ। ਤੇ ਆਹ ਦੋ ਹੁਣ ਕਬੂਤਰੀਆਂ ਜੀ ਅੰਡੇ ਤੇ, ਇੱਕ ਕਬੂਤਰ ਉਹ ਨੀਲਾ ਕਬੂਤਰ ਬੈਠਾ ਪਰੇ, ਆਹ ਕਬੂਤਰੀ ਮੌਜੇ ਵਾਲੀ ਬੈਠੀ ਆ। ਖੁੱਡੇ ਦੇ ਵਿੱਚ ਵੀ ਪਾਣੀ ਪੈ ਗਿਆ ਵਿਚਾਰੇ 'ਚ। ਹਾਰ ਕੇ ਰਾਤ ਪ੍ਰਬੰਧ ਕਰਿਆ ਇਹਦਾ, ਜਾਂ ਦੇਖਿਆ ਵੀ ਇਹਦਾ ਗਿੱਲਾ ਹੋ ਗਿਆ। ਆਹ ਲਾਈਆਂ ਇਹਦੇ ਤੇ ਕੱਪੜਾ ਵਿਛਾਇਆ ਡਬਲ। ਇੱਥੇ ਹਾਰ ਕੇ ਮੂਹਰੇ ਉਹ ਟਰੇ ਲਾਉਣੇ ਹੁੰਦੇ ਆ ਟਾਕੀ ਦੇ, ਫੇਰ ਪਾਣੀ ਅੰਦਰ ਜਾਣੋਂ ਹਟਿਆ। ਬਸ ਬਹਿ ਜਾਓ ਪੁੱਤ। ਲਾਇਕ ਸ਼ੇਅਰ ਕਰਿਆ ਕਰੋ ਬਾਈ ਜੀ। ਜਾਨਵਰ ਤੁਹਾਨੂੰ ਦਿਖਾਵਾਂਗੇ ਸਾਰੇ। ਦੇਖੋ, ਉਹ ਬੱਚਾ ਛੋਟਾ ਜਿਹਾ ਰਹਿ ਗਿਆ, ਊਂ ਉੱਡਦਾ ਵਧੀਆ ਗਾ, ਟਲ ਪਿਆ ਚਿੱਟਾ ਲਾਲ ਕੰਨੀਆਂ 'ਚ। ਉਹ ਬੱਚੇ ਦੀ ਪੂੰਛ ਨਹੀਂ ਵਧੀ ਬਾਈ, ਉੱਡੀ ਕੇ ਰਹਿ ਗਈ। ਇਹ ਕੀ ਚੱਕਰ ਹੈਗਾ? ਉਹ ਜਮਾਂ ਛੋਟਾ ਜਿਹਾ ਹੈਗਾ, ਉੱਡਦਾ ਵਧੀਆ। ਉਹ ਚੱਲਿਆ ਉਹ ਵਿਚਾਲੇ। ਚੜ੍ਹ ਗਿਆ ਮੌਜਾ ਵੀ ਪਾਣੀ ਤੇ, ਨੀਲਾ ਬੱਚਾ ਵੀ ਆ ਰਿਹਾ ਜੀ ਮਗਰੇ। ਆਹ ਗੋਲਾ ਬੱਚੇ ਦੇ ਨਾਲ ਖਾ ਰਿਹਾ। ਲਾਇਕ ਸ਼ੇਅਰ ਜ਼ਰੂਰ ਕਰੋ ਬਾਈ, ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਵੀਡੀਓ ਵਧੀਆ ਲੈ ਕੇ ਆਵਾਂਗੇ ਤੁਹਾਡੇ ਤੱਕ। ਮੌਜਾਂ ਨਹਾਉਣ ਦੀ ਤਿਆਰੀ 'ਚ, ਉੱਤੋਂ ਬਾਰਿਸ਼ ਪੈ ਰਹੀ ਹੈ। ਜਾਨਵਰ ਜਿੰਨੇ ਤਾਂਸਲੇ ਤੇ ਬੈਠੇ ਨੇ, ਸਾਰੇ ਨਹਾਉਣਗੇ ਜੀ ਹੁਣ ਇਸ ਟਾਈਮ। ਆਹ ਦੇਖੋ, ਮੌਜਾਂ ਵੜਨ ਦੀ ਤਿਆਰੀ 'ਚ ਹੈ। ਕਬੂਤਰੀ ਤਾਂ ਬਾਗੀ ਅੰਡਿਆਂ ਦੇ ਆਪਦੀ, ਨੀਲੀ ਕਬੂਤਰੀ ਚੱਲੀ ਜੀ, ਉਹ ਵੜ ਗਈ। ਚੱਲ ਪਏ ਸਾਰੀ ਖੁੱਡੇ 'ਚ ਨੂੰ, ਬਾਰਿਸ਼ ਲੱਗ ਗਈ ਪੈਣ। ਠੀਕ ਆ ਬਾਈ ਜੀ, ਲਾਇਕ ਸ਼ੇਅਰ ਜ਼ਰੂਰ ਕਰੋ, ਧੰਨਵਾਦ।